ਕਾਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈ ਗੂ। ਭੈ ਪੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੈ ਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਘਰ ਆਵੈ ਗੋ। ਤਿਨ ਕੀ ਪੰਕ ਮਿਲੈ ਤਾਂ ਜੀਵਾਂ, ਕਰ ਕਿਰਪਾ ਆਪ ਦਿਵਾਵੈ ਗੋ। ਦੁਬਿਧਾ ਲੋਭ ਲੱਗੇ ਹੈ ਪ੍ਰਾਣੀ, ਮਨ ਕੋਰੈ ਰੰਗ ਨਾ ਆਵੈ ਗੋ। ਫਿਰ ਉਲਟਿਓ ਜਨਮ ਹੋਐ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈ ਗੋ। ਇੰਦਰੀ ਦਸੇ ਦਸੇ ਫੁਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈ ਗੋ। ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈ ਗੋ। ਓੰਕਾਰ ਏਕੋ ਰਵ ਰਹਿਆ, ਸਭ ਏਕਸ ਮਾਹਿ ਸਮਾਵੈ ਗੋ। ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈ ਗੋ। ਗੁਰਮੁਖ ਜਾਏ ਮਿਲੈ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈ ਗੋ। ਜੀ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈ ਗੋ। ਬਿਨ ਗੁਰ ਭੇਟੇ ਕੋ ਮਹਿਲ ਨਾ ਪਾਵੈ, ਆਏ ਜਾਏ ਦੁਖ ਪਾਵੈ ਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈ ਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈ ਗੋ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸ਼ਰਧਾ ਨਾਮ ਲਗਾਵੈ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸਰਨ ਮਿਲਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਚਾਲ ਚਲਾਵੈ ਗੋ। ਜਿਉ ਮੈਗਲ ਮਸਤ ਦੀਜੈ ਤਲ ਕੁੰਡੇ, ਗੁਰ ਅੰਕਸ ਸ਼ਬਦ ਦਰੜਾਵੈ ਗੋ। ਰਹਾਉ। ਚਲ ਤੋ ਚੱਲੈ ਚੱਲੈ ਦਹਿ ਦਹਿ ਦਿਸ, ਗੁਰ ਰਾਖੈ ਹਰ ਲਿਵ ਲਾਵੈ ਗੋ। ਸਤਿਗੁਰ ਸ਼ਬਦ ਦੇ ਰਿੱਧ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈ ਗੋ। ਬਿਸਿਅਰ ਬਿਸੂ ਪਰੇ ਹੈ ਪੂਰਨ, ਗੁਰ ਗਰੁੜ ਸ਼ਬਦ ਮੁਖ ਪਾਵੈ ਗੋ। ਮਾਇਆ ਭੁਯੰਗ ਤਿਸ ਨੇੜ ਨਾ ਆਵੈ, ਬਿਖ ਝਾਰ ਝਾਰ ਲਿਵ ਲਾਵੈ ਗੋ। ਸੁਆਨ ਲੋਭ ਨਗਰ ਮਹਿ ਸਬਲਾ, ਗੁਰ ਖਿਨ ਮਹਿ ਮਾਰ ਕਢਾਵੈ ਗੋ। ਸਤ ਸੰਤੋਖ ਧਰਮ ਆਣ ਰਾਖੀ, ਹਰ ਨਗਰੀ ਹਰ ਗੁਣ ਗਾਵੈ ਗੋ। ਪੰਕਜ ਮੋਹ ਨਿਗਰਤ ਹੈ ਪ੍ਰਾਣੀ, ਗੁਰ ਨਿਗਰਤ ਕਾਢ ਕਢਾਵੈ ਗੋ। ਤਰਾਹੇ ਤਰਾਹੇ ਸਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈ ਗੋ। ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਲਾਵੈ ਗੋ। ਲਾਹਾ ਨਾਮ ਗੁਰਮਤਿ ਲੈ ਚਾਲੋ, ਹਰ ਦਰਗਾਹ ਪੈਂਧਾ ਜਾਵੈ ਗੋ।
ਹਉਮੈ ਕਰੈ ਕਰਾਵੈ ਹਉਮੈ, ਪਾਪ ਕੋਇਲੇ ਆਨ ਜਮਾਵੈ ਗੋ। ਆਇਆ ਕਾਲ ਦੁਖਦਾਈ ਹੋਏ, ਜੋ ਬੀਜੇ ਸੋ ਖਵਲਾਵੈ ਗੋ। ਸੰਤੋ RAM ਨਾਮ ਧਨ ਸੰਚੋ, ਲੈ ਖਰਚ ਚੱਲੇ ਪਤ ਪਾਵੈ ਗੋ। ਖਾਏ ਖਰਚ ਦੇਵਹਿ ਬਹੁ ਤੇਰਾ, ਹਰ ਦੇਂਦੇ ਤੋਟ ਨਾ ਆਵੈ ਗੋ। RAM ਨਾਮ ਧਨ ਹੈ ਹਿਰਦਿ ਅੰਤਰ, ਧਨ ਗੁਰ ਸਰਣਾਈ ਪਾਵੈ ਗੋ। ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਭੰਜ ਸਮਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਸਤਿਗੁਰ ਸਰਨ ਧਿਆਵੈ ਗੋ। ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਏ ਆਵੈ ਗੋ। ਰਹਾਉ। ਸਤਿਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈ ਗੋ। ਜਿਉ ਗੁਰ ਉਪਦੇਸ ਤਰੇ ਪ੍ਰਹਿਲਾਦਾ, ਗੁਰ ਸੇਵਕ ਪੈਜ ਰਖਾਵੈ ਗੋ। ਸਤਿਗੁਰ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈ ਗੋ। ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੈ ਗੋ। ਸਤਿਗੁਰ ਸਰਨ ਸਰਨ ਮਨ ਭਾਈ, ਸੁਧਾ ਸੁਧਾ ਕਰ ਧਿਆਵੈ ਗੋ। ਦਿਆਲ ਦੀਨ ਭਏ ਹੈ ਸਤਿਗੁਰ, ਹਰ ਮਾਰਗ ਪੰਥ ਦਿਖਾਵੈ ਗੋ। ਸਤਿਗੁਰ ਸਰਨ ਪਏ ਸੇ ਥਾਪੇ, ਤਿਨ ਰਾਖਨ ਕੋ ਪ੍ਰਭ ਆਵੈ ਗੋ। ਜੇ ਕੋ ਸਰ ਸੰਧੈ ਜਨ ਊਪਰ, ਫਿਰ ਉਲਟੋ ਤਿਸੈ ਲਗਾਵੈ ਗੋ। ਹਰ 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 ਸਰ ਸੇਵਹਿ, ਤਿਨ ਦਰਗਾਹ ਮਾਨ ਦਵਾਵੈ ਗੋ। ਗੁਰਮਤਿ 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 ਧਿਆਵਹਿ, ਹਰ ਗਲ ਮੇਲ ਮੇਲ ਮਲਾਵੈ ਗੋ। ਗੁਰਮੁਖ ਨਾਦ ਵੇਦ ਹੈ ਗੁਰਮੁਖ, ਗੁਰ ਪਰਚੈ ਨਾਮ ਧਿਆਵੈ ਗੋ। ਹਰ ਹਰ ਰੂਪ ਹਰ ਰੂਪੋ ਹੋਵੈ, ਹਰ ਜਨ ਕੋ ਪੂਜ ਕਰਾਵੈ ਗੋ। ਸਾਕਤ ਨਰ ਸਤਿਗੁਰ ਨਹੀਂ ਕੀਆ, ਤੇ ਬੇਮੁਖ ਹਰ ਪਰਮਾਵੈ ਗੋ। ਲੋਭ ਲਹਿਰ ਸੁਆਨ ਕੀ ਸੰਗਤ, ਬਿਖ ਮਾਇਆ ਕਰੰਗ ਲਗਾਵੈ ਗੋ। RAM ਨਾਮ ਸਭ ਜਗ ਕਾ ਤਾਰਕ, ਲਗ ਸੰਗਤ ਨਾਮ ਧਿਆਵੈ ਗੋ। ਨਾਨਕ ਰਾਖ ਰਾਖ ਪ੍ਰਭ ਮੇਰੇ, ਸਤ ਸੰਗਤ ਰਾਖ ਸਮਾਵੈ ਗੋ। ਛਕਾ ਇੱਕ। ਕਾਨੜਾ ਸ਼ੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇ ਉਦਰੇ ਜਿਨ RAM ਧਿਆਏ, ਜਤਨ ਮਾਇਆ ਕੇ ਕਾਮ ਨ ਆਏ। RAM ਧਿਆਏ ਸਭ ਫਲ ਪਾਏ, ਧੰਨ ਧੰਨ ਤੇ ਬੜ ਭਾਗੀਆ।
ਸਤ ਸੰਗ ਜਾਗੇ ਨਾਮ ਲਾਗੇ, ਏਕ ਸਿਉ ਲਿਵ ਲਾਗੀਆ। ਤਜ ਮਾਨ ਮੋਹ ਬਿਕਾਰ ਸਾਧੂ, ਲਗ ਤਰਹੁ ਤਿਨ ਕੈ ਪਾਏ। ਬਿਨਵੰਤ ਨਾਨਕ ਸਰਨ ਸੁਆਮੀ, ਬੜ ਭਾਗ ਦਰਸ਼ਨ ਪਾਏ। ਮਿਲ ਸਾਧੂ ਨਿਤ ਭਜਹਿ ਨਰਾਇਣ, ਰਸਕ ਰਸਕ ਸੁਆਮੀ ਗੁਣ ਗਾਇਣ। ਗੁਣ ਗਾਏ ਜੀਵਹਿ ਹਰ ਅਮਿਓ ਪੀਵਹਿ, ਜਨਮ ਮਰਨਾ ਭਾਗੇ। ਸਤ ਸੰਗ ਪਾਈਐ ਹਰ ਧਿਆਈਐ, ਬਹੁੜ ਦੂਖ ਨਾ ਲਾਗੈ। ਕਰ ਦਇਆ ਦਾਤੇ ਪੁਰਖ ਬਧਾਤੇ, ਸੰਤ ਸੇਵ ਕਮਾਇਣ। ਬਿਨਵੰਤ ਨਾਨਕ ਜਨ ਧੂਰ ਬਾਂਛਹਿ, ਹਰ ਦਰਸ ਸਹਿਜ ਸਮਾਇਣ। ਸਗਲੇ ਜੰਤ ਭਜੋ ਗੋਪਾਲੈ, ਜਪ ਤਪ ਸੰਜਮ ਪੂਰਨ ਘਾਲੈ। ਨਿਤ ਭਜੋ ਸੁਆਮੀ ਅੰਤਰ ਜਾਮੀ, ਸਫਲ ਜਨਮ ਸਬਾਇਆ। ਗੋਬਿੰਦ ਗਾਈਐ ਨਿਤ ਧਿਆਈਐ, ਪ੍ਰਵਾਨ ਸੋਈ ਆਇਆ। ਜਪ ਤਾਪ ਸੰਜਮ ਹਰ ਹਰ ਨਿਰੰਜਨ, ਗੋਬਿੰਦ ਧਨ ਸੰਗ ਚਾਲੈ। ਬਿਨਵੰਤ ਨਾਨਕ ਕਰ ਦਇਆ ਦੀਜੈ, ਹਰ ਰਤਨ ਬਾਂਧੋਂ ਪਾਲੈ। ਮੰਗਲ ਚਾਰ ਚੋਜ ਅਨੰਦਾ, ਕਰ ਕਿਰਪਾ ਮਿਲੇ ਪਰਮਾਨੰਦਾ। ਪ੍ਰਭ ਮਿਲੇ ਸੁਆਮੀ ਸੁਖਾ ਗਾਮੀ, ਇਛ ਮਨ ਕੀ ਪੁੰਨੀਆਂ, ਬਜੀ ਬਾਧਾਈ ਸਹਿਜੇ ਸਮਾਈ। ਬਹੁੜ ਦੂਖ ਨਾ ਰੁੰਨੀਆਂ, ਲੇ ਕੰਠ ਲਾਏ ਸੁਖ ਦਿਖਾਏ। ਬੇਕਾਰ ਬਿਨਸੇ ਮੰਦਾ, ਬਿਨਵੰਤ ਨਾਨਕ ਮਿਲੇ ਸੁਆਮੀ, ਪੁਰਖ ਪਰਮਾਨੰਦਾ। ਕਾਨੜੇ ਕੀ ਵਾਰ ਮਹੱਲਾ ਚੌਥਾ। ਮੂਸੇ ਕੀ ਵਾਰ ਕੀ ਧੁਨੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। RAM ਨਾਮ ਨਿਧਾਨ ਹਰ, ਗੁਰਮਤਿ ਰਾਖੇ ਉਰ ਧਾਰ। ਦਾਸਣ ਦਾਸਾ ਹੋਏ ਰਹੋ, ਹਉਮੈ ਵਿਖਿਆ ਮਾਰ। ਜਨਮ ਪਦਾਰਥ ਜੀਤਿਆਂ, ਕਦੇ ਨਾ ਆਵੈ ਹਾਰ। ਧੰਨ ਧੰਨ ਵਡ ਭਾਗੀ ਨਾਨਕਾ, ਜਿਨ ਗੁਰਮਤਿ ਹਰ ਰਸ ਸਾਰ। ਮਹੱਲਾ ਚੌਥਾ। ਗੋਬਿੰਦ ਗੋਬਿੰਦ ਗੋਬਿੰਦ, ਹਰ ਗੋਬਿੰਦ ਗੁਣੀ ਨਿਧਾਨ। ਗੋਬਿੰਦ ਗੋਬਿੰਦ ਗੁਰਮਤਿ ਧਿਆਈਐ, ਤਾਂ ਦਰਗਾਹ ਪਾਈਐ ਮਾਨ। ਗੋਬਿੰਦ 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 ਜਪ, ਮੁਖ ਊਜਲਾ ਪ੍ਰਧਾਨ। ਨਾਨਕ ਗੁਰ ਗੋਬਿੰਦ ਹਰ, ਜਿਤ ਮਿਲ ਹਰ ਪਾਇਆ ਨਾਮ। ਪੌੜੀ। ਤੂੰ ਆਪੇ ਹੀ ਸਿੱਧ ਸਾਧਿਕੋ, ਤੂੰ ਆਪੇ ਹੀ ਜੁਗ ਜੋਗੀਆ। ਤੂੰ ਆਪੇ ਹੀ ਰਸ ਰਸੀਅੜਾ, ਤੂੰ ਆਪੇ ਹੀ ਭੋਗ ਭੋਗੀਆ। ਤੂੰ ਆਪੇ ਆਪ ਵਰਤਦਾ, ਤੂੰ ਆਪੇ ਕਰਹਿ ਸੋ ਹੋਗੀਆ। ਸਤ ਸੰਗਤ ਸਤ ਗੁਰ ਧਨ ਤਨੋ, ਧਨ ਧਨ ਧਨੋ, ਜਿਤ ਮਿਲ ਹਰ ਬੁਲਗ ਬਲੋਗੀਆ। ਸਭ ਕਹੋ ਮੁਖੋਂ ਹਰ ਹਰ ਹਰੇ, ਹਰ ਹਰ ਹਰੀ, ਹਰ ਬੋਲਤ ਸਭ ਪਾਪ ਲੋਭੀਆ। ਸ਼ਲੋਕ ਮਹੱਲਾ।